ਰਾਜੇ ਨੇ ਆਪਣੇ ਮੰਤਰੀਆਂ ਨੂੰ, ਵਜ਼ੀਰਾਂ ਨੂੰ ਇਕੱਠਿਆਂ ਕੀਤਾ, ਪੁੱਛਿਆ ਕਿ ਇਹ ਕੈਸੀ ਚੋਰੀ ਹੋਈ ਹੈ ਕਿ ਚੋਰੀ ਕੁਝ ਨਹੀਂ ਹੋਇਆ ਪਰ ਪੰਡ ਬੱਝੀ ਪਈ ਹੈ। ਤਾਂ ਉਹਨਾਂ ਨੇ ਆਖਿਆ, ਰਾਜਨ, ਤੇਰੇ ਮਹਿਲਾਂ ਦੇ ਵਿੱਚ ਕੋਈ ਧਰਮੀ ਚੋਰ ਰਹਿ ਰਿਹਾ ਹੈ, ਜੋ ਧਰਮ ਦੇ ਵਿੱਚ ਰਹਿਣ ਵਾਲਾ ਹੈ। ਉਸ ਨੇ ਤੇਰੀ ਚੂਰਨ ਵਾਲੀ ਡੱਬੀ ਆਪਾਂ ਖੁੱਲ੍ਹੀ ਵੇਖੀ, ਉਤੋਂ ਹਿਸਾਬ ਲਾਇਆ ਕਿ ਡੱਬੀ ਵਿੱਚੋਂ ਲੂਣ ਚੱਕ ਰਿਹਾ, ਤਾਂ ਕਰਕੇ ਚੋਰੀ ਨਹੀਂ ਕੀਤੀ। ਰਾਜਾ ਆਖਣ ਲੱਗਾ, ਬੱਲੇ ਬੱਲੇ, ਐਸੇ ਧਰਮੀ ਚੋਰ ਨੂੰ ਤੇ ਵੇਖਣਾ ਚਾਹੀਦਾ, ਉਹਦੇ ਦਰਸ਼ਨ ਕਰਨੇ ਚਾਹੀਦੇ ਨੇ, ਜਿਹੜਾ ਆਪਣੇ ਧਰਮ ਦੇ ਵਿੱਚ ਰਹਿਣ ਕਰਕੇ ਇੰਨਾ ਕੀਮਤੀ ਖਜ਼ਾਨਾ ਜੋ ਇਕੱਠਾ ਕਰਕੇ ਫਿਰ ਇੱਥੇ ਹੀ ਛੱਡ ਗਿਆ, ਉਹਨੂੰ ਲੱਭਿਆ ਜਾਵੇ। ਇਨਾਮ ਰੱਖਿਆ ਗਿਆ, ਪਰ ਭੂਮੀਆਂ ਇਨਾਮ ਲੈਣ ਵਾਸਤੇ ਵੀ ਨਾ ਆਇਆ ਕਿ ਮੇਰਾ ਲੋਕਾਂ ਵਿੱਚ ਇਹ ਨਾ ਨਾਮ ਕਿਤੇ ਬਣ ਜਾਵੇ ਕਿ ਇਹ ਚੋਰੀ ਕਰਕੇ ਫੇਰ ਲੋਕਾਂ ਨੂੰ ਲੰਗਰ ਛਕਾਉਂਦਾ ਹੈ, ਇਹਦੇ ਵਿੱਚ ਮੇਰੇ ਗੁਰੂ ਦੀ ਵੀ ਬਦਨਾਮੀ ਹੋਵੇਗੀ ਕਿ ਗੁਰੂ ਦਾ ਸਿੱਖ ਹੋ ਕੇ ਇਹ ਕੀ ਕਰ ਰਿਹਾ। ਭੂਮੀਆਂ ਨਹੀਂ ਆਇਆ। ਰਾਜੇ ਨੇ ਆਖਿਆ, ਉਹ ਤੇ ਫੇਰ ਨਹੀਂ ਆਇਆ। ਤਾਂ ਫੇਰ ਉਹਨਾਂ ਮੰਤਰੀਆਂ ਆਖਿਆ ਕਿ ਇੱਕ ਰਸਤਾ ਹੋਰ ਹੈ, ਉਹਨੂੰ ਆਉਣਾ ਹੀ ਪਵੇਗਾ। ਤੂੰ ਗਰੀਬ ਲੋਕਾਂ ਦੇ ਨੌਜਵਾਨ ਰਾਜਨ ਬੱਚੇ ਇਕੱਠੇ ਕਰਕੇ ਲਿਆ, ਉਹਨਾਂ ਨੂੰ ਕੁੱਟ, ਉਹਨਾਂ ਨੂੰ ਮਾਰ ਤੇ ਆਖ ਜਿਹਨੇ ਚੋਰੀ ਕੀਤੀ ਬਕੋ। ਰਾਜੇ ਨੇ ਏਦਾਂ ਹੀ ਕੀਤਾ। ਬਕੇ ਕਿਹੜਾ, ਜਿਹਨੇ ਕੀਤੀ ਹੋਵੇ ਉਹੋ ਹੀ ਆਖੇ ਮੈਂ ਕੀਤੀ ਹੈ। ਤੇ ਭੂਮੀਏ ਦੇ ਕੰਨਾਂ ਤੱਕ ਜਦੋਂ ਇਹ ਆਵਾਜ਼ ਪਈ ਨਾ, ਇੱਕ ਮਾਈ ਨੇ ਰੋਂਦਿਆਂ ਜਾ ਕੇ ਦੱਸਿਆ ਕਿ ਪਤਾ ਨਹੀਂ ਚੋਰੀ ਕਿਹਨੇ ਕੀਤੀ ਹੈ, ਲਿਆਇਆ ਵੀ ਕੁਝ ਨਹੀਂ, ਐਵੇਂ ਛੇੜ ਜਿਹੀ ਛੇੜ ਕੇ ਆ ਗਿਆ, ਪਰ ਸਾਡੇ ਬੱਚੇ ਨਜਾਇਜ਼ ਕੁੱਟੇ ਜਾ ਰਹੇ ਆ। ਤੇ ਭੂਮੀਏ ਨੂੰ ਤੀਸਰਾ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਯਾਦ ਆਇਆ ਕਿ ਮਹਾਰਾਜ ਨੇ ਆਖਿਆ ਸੀ ਗਰੀਬ ਮਾਰ ਨਹੀਂ ਕਰਨੀ, ਤੇਰੇ ਕਰਕੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਸੋ ਰਾਜੇ ਦੇ ਜਾ ਕੇ ਸਾਹਮਣੇ ਪੇਸ਼ ਹੋ ਗਿਆ, ਆਖਣ ਲੱਗਾ, ਰਾਜਨ, ਇਹਨਾਂ ਨੂੰ ਛੱਡ ਦੇ, ਤੇਰਾ ਚੋਰ ਮੈਂ ਹਾਂ। ਤੇ ਰਾਜੇ ਨੇ ਆਖਿਆ, ਦੱਸ ਫਿਰ ਚੋਰੀ ਕੀਤੀ ਕਿਉਂ ਨਹੀਂ? ਉਸ ਨੇ ਜਿਉਂ ਦੇ ਤਿਉਂ ਗੁਰੂ ਨਾਨਕ ਪਾਤਸ਼ਾਹ ਨਾਲ ਬਚਨ ਹੋਏ ਸੀ ਸਾਰੇ ਦੱਸ ਦਿੱਤੇ ਕਿ ਮੈਂ ਸੱਚ ਬੋਲਣ ਦਾ ਪ੍ਰਣ ਕੀਤਾ ਆਪਣੇ ਗੁਰੂ ਦੇ ਸਾਹਮਣੇ, ਤੇ ਤੇਰੇ ਸਿਪਾਹੀ ਨੂੰ ਮੈਂ ਦੱਸਿਆ ਵੀ ਸੀ ਕਿ ਮੈਂ ਚੋਰ ਹਾਂ, ਪਰ ਉਸਨੇ ਮੈਨੂੰ ਲੰਘ ਜਾਣ ਦਿੱਤਾ। ਚੋਰੀ ਕਰਕੇ ਮੈਂ ਚੱਲਿਆ ਸੀ, ਮੂੰਹ ਵਿੱਚ ਲੂਣ ਦਾ ਸਵਾਦ ਆ ਗਿਆ, ਮੈਂ ਲੂਣ ਹਰਾਮ ਨਹੀਂ ਕਰਨਾ ਸੀ, ਇੱਥੇ ਛੱਡ ਗਿਆ। ਹੁਣ ਮੈਂ ਤੇਰੇ ਸਾਹਮਣੇ ਨਹੀਂ ਸੀ ਆਉਣਾ, ਪਰ ਗਰੀਬ ਮਾਰ ਹੁੰਦੀ ਵੇਖ ਕੇ ਆਇਆ, ਰਾਜਨ ਇਹਨਾਂ ਨੂੰ ਛੱਡ ਦੇ। ਤਾਂ ਰਾਜੇ ਨੇ ਆਖਿਆ ਕਿ ਅੱਜ ਤੋਂ ਬਾਅਦ ਤੂੰ ਚੋਰੀ ਨਹੀਂ ਕਰਨੀ, ਤੇਰੇ ਵਰਗਾ ਧਰਮੀ ਚੋਰ ਸਾਡੇ ਰਾਜ ਦੇ ਵਿੱਚ ਹੈ, ਮੈਨੂੰ ਇਸ ਗੱਲ ਦਾ ਮਾਣ ਹੈ। ਤੂੰ ਆਪਣੇ ਲੰਗਰ ਭੰਡਾਰੇ ਵੀ ਚਲਾਈ ਚੱਲ, ਤੂੰ ਗਰੀਬਾਂ ਨੂੰ ਦਾਨ ਵੀ ਕਰੀ ਚੱਲ, ਤੇ ਜਿੰਨੀਆਂ ਤੈਨੂੰ ਰਸਤਾਂ ਬਸਤਾਂ ਚਾਹੀਦੀਆਂ ਤੂੰ ਚੋਰੀ ਕਰਕੇ ਨਹੀਂ ਖੜਨੀਆਂ, ਤੇਰੇ ਵਾਸਤੇ ਮੇਰੇ ਰਾਜ ਭਾਗ ਦੇ ਖਜ਼ਾਨੇ ਖੁੱਲ੍ਹੇ ਨੇ, ਜੋ ਕੁਝ ਤੈਨੂੰ ਚਾਹੀਦਾ ਭਾਈ ਲੈ ਜਿਆ ਕਰ।